ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਹਾਜ਼ਰ ਹਾਂ ਇੱਕ ਵਾਰੀ ਫਿਰ ਨਵੀਆਂ ਬੁਝਾਰਤਾਂ ਲੈ ਕੇ। ਪਿਛਲੀ ਵੀਡੀਓ ਵਿੱਚ ਅਸੀਂ ਜੋ ਬੁਝਾਰਤ ਪੁੱਛੀ ਸੀ, ਇੱਦਾਂ ਦੀ ਕਿਹੜੀ ਚੀਜ਼ ਹੈ ਜਿਸ ਨੂੰ ਅਸੀਂ ਪੀਣ ਲਈ ਖਰੀਦਦੇ ਹਾਂ ਪਰ ਉਸ ਨੂੰ ਪੀਂਦੇ ਨਹੀਂ? ਦੋਸਤੋ, ਇਸ ਬੁਝਾਰਤ ਦਾ ਸਹੀ ਜਵਾਬ ਸੀ ਗਿਲਾਸ। ਚਲੋ ਵਧਦੇ ਹਾਂ ਅੱਜ ਦੀਆਂ ਸੋਹਣੀਆਂ ਸੋਹਣੀਆਂ ਬੁਝਾਰਤਾਂ ਵੱਲ। ਪਹਿਲੀ ਬੁਝਾਰਤ: ਮਾਂ ਸਾਰੇ ਜਗਤ ਦੀ, ਇਸ ਤੋਂ ਬਾਝ ਨਾ ਕੋਈ, ਬੁੱਢੀ ਲੱਖਾਂ ਵਰਿਆਂ ਦੀ, ਪਰ ਅਜੇ ਵੀ ਨਵੀਂ ਨਰੋਈ। ਇੱਕ ਵਾਰੀ ਫਿਰ ਸੁਣੋ ਦੋਸਤੋ, ਮਾਂ ਸਾਰੇ ਜਗਤ ਦੀ, ਇਸ ਤੋਂ ਬਾਝ ਨਾ ਕੋਈ, ਬੁੱਢੀ ਲੱਖਾਂ ਵਰਿਆਂ ਦੀ, ਪਰ ਅਜੇ ਵੀ ਨਵੀਂ ਨਰੋਈ। ਦੱਸੋ ਦੱਸੋ ਦੋਸਤੋ, ਇਸ ਦਾ ਜਵਾਬ ਕੀ ਹੈ ਜੀ? ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਧਰਤੀ ਮਾਂ। ਅਗਲੀ ਬੁਝਾਰਤ: ਦੋ ਅੱਖਰਾਂ ਦਾ ਮੇਰਾ ਨਾਮ, ਸਮਾਂ ਬਿਤਾਉਣਾ ਮੇਰਾ ਕਾਮ। ਇੱਕ ਵਾਰੀ ਫਿਰ ਸੁਣੋ ਦੋਸਤੋ, ਦੋ ਅੱਖਰਾਂ ਦਾ ਮੇਰਾ ਨਾਮ, ਸਮਾਂ ਬਿਤਾਉਣਾ ਮੇਰਾ ਕਾਮ। ਦੱਸੋ ਦੱਸੋ ਦੋਸਤੋ, ਇਸ ਬੁਝਾਰਤ ਦਾ ਸਹੀ ਜਵਾਬ। ਬੁੱਝੋ ਬੁਝਾਰਤ, ਦੱਸੋ ਜਵਾਬ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਘੜੀ। ਅਗਲੀ ਬੁਝਾਰਤ: ਉਹ ਕਿਹੜੀ ਚੀਜ਼ ਹੈ ਜਿਸ ਵਿੱਚ ਬਹੁਤ ਸਾਰੇ ਛੇਕ ਹੁੰਦੇ ਹਨ ਪਰ ਫਿਰ ਵੀ ਉਹ ਪਾਣੀ ਨੂੰ ਰੋਕ ਲੈਂਦਾ ਹੈ? ਇੱਕ ਵਾਰੀ ਫਿਰ ਸੁਣੋ ਦੋਸਤੋ, ਉਹ ਕਿਹੜੀ ਚੀਜ਼ ਹੈ ਜਿਸ ਵਿੱਚ ਬਹੁਤ ਸਾਰੇ ਛੇਕ ਹੁੰਦੇ ਹਨ ਪਰ ਫਿਰ ਵੀ ਉਹ ਪਾਣੀ ਨੂੰ ਰੋਕ ਲੈਂਦਾ ਹੈ? ਦੱਸੋ ਦੱਸੋ ਦੋਸਤੋ, ਇੱਦਾਂ ਦੀ ਕਿਹੜੀ ਚੀਜ਼ ਹੈ? ਬੁੱਝੋ ਬੁਝਾਰਤ, ਦੱਸੋ ਜਵਾਬ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਸਪੰਜ। ਅਗਲੀ ਬੁਝਾਰਤ: ਉਹ ਕਿਹੜੀ ਕਲੀ ਹੈ ਜੋ ਬਾਗਾਂ ਵਿੱਚ ਨਹੀਂ ਖਿਲਦੀ ਪਰ ਘਰ ਦੀਆਂ ਕੰਧਾਂ ਉੱਪਰ ਖਿਲਦੀ ਹੈ? ਇੱਕ ਵਾਰੀ ਫਿਰ ਸੁਣੋ ਦੋਸਤੋ, ਉਹ ਕਿਹੜੀ ਕਲੀ ਹੈ ਜੋ ਬਾਗਾਂ ਵਿੱਚ ਨਹੀਂ ਖਿਲਦੀ ਪਰ ਘਰ ਦੀਆਂ ਕੰਧਾਂ ਉੱਪਰ ਖਿਲਦੀ ਹੈ? ਲਗਾਓ ਦਿਮਾਗ, ਬੁੱਝੋ ਬੁਝਾਰਤ, ਦੱਸੋ ਜਵਾਬ। ਦੱਸੋ ਦੱਸੋ ਦੋਸਤੋ, ਇਸ ਬੁਝਾਰਤ ਦਾ ਸਹੀ ਜਵਾਬ ਹੈ ਜੀ ਛਿਪਕਲੀ। ਅਗਲੀ ਬੁਝਾਰਤ: ਇੱਦਾਂ ਦੀ ਕਿਹੜੀ ਚੀਜ਼ ਹੈ ਜਿਸ ਨੂੰ ਅਸੀਂ ਅੱਧਾ ਖਾ ਲੈਂਦੇ ਹਾਂ ਪਰ ਫਿਰ ਵੀ ਉਹ ਪੂਰੀ ਹੀ ਰਹਿੰਦੀ ਹੈ? ਲਗਾਓ ਦਿਮਾਗ, ਦੱਸੋ ਜਵਾਬ। ਦੋਸਤੋ, ਫਿਰ ਸੁਣੋ, ਇੱਦਾਂ ਦੀ ਕਿਹੜੀ ਚੀਜ਼ ਹੈ ਜਿਸ ਨੂੰ ਅਸੀਂ ਅੱਧਾ ਖਾ ਲੈਂਦੇ ਹਾਂ ਪਰ ਫਿਰ ਵੀ ਉਹ ਪੂਰੀ ਰਹਿੰਦੀ ਹੈ? ਦੋਸਤੋ, ਦੱਸੋ ਦੱਸੋ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਪੂਰੀ। ਅਗਲੀ ਬੁਝਾਰਤ: ਧੁੱਪ ਵਿੱਚ ਇੱਕ ਰੁਮਾਲ ਸੁੱਕਣ ਨੂੰ 30 ਮਿੰਟ ਲੱਗਦੇ ਹਨ, ਤਾਂ ਦੱਸੋ 8 ਰੁਮਾਲ ਸੁੱਕਣ ਨੂੰ ਕਿੰਨਾ ਸਮਾਂ ਲੱਗੇਗਾ?
ਇੱਕ ਵਾਰੀ ਫਿਰ ਸੁਣੋ ਦੋਸਤੋ, ਧੁੱਪ ਵਿੱਚ ਇੱਕ ਰੁਮਾਲ ਸੁੱਕਣ ਨੂੰ 30 ਮਿੰਟ ਲੱਗਦੇ ਹਨ, ਤਾਂ ਦੱਸੋ 8 ਰੁਮਾਲ ਸੁੱਕਣ ਨੂੰ ਕਿੰਨਾ ਸਮਾਂ ਲੱਗੇਗਾ? ਬਹੁਤ ਹੀ ਆਸਾਨ ਬੁਝਾਰਤ ਆ। ਜਵਾਬ ਬੁੱਝ ਕੇ ਕਮੈਂਟ ਬਾਕਸ ਵਿੱਚ ਜ਼ਰੂਰ ਰਿਪਲਾਈ ਕਰਿਓ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ 30 ਮਿੰਟ। ਵੀਡੀਓ ਚੰਗੀ ਲੱਗੇ ਤਾਂ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਅਗਲੀ ਬੁਝਾਰਤ। ਇੱਕ ਆਦਮੀ ਨੇ ਮਰੇ ਹੋਏ ਬਾਂਦਰ ਨੂੰ ਚੱਲਦੇ ਹੋਏ ਦੇਖਿਆ, ਤਾਂ ਦੱਸੋ ਇੱਕ ਮਰਿਆ ਹੋਇਆ ਬਾਂਦਰ ਕਿਵੇਂ ਚੱਲ ਸਕਦਾ ਹੈ? ਇੱਕ ਵਾਰੀ ਫਿਰ ਸੁਣੋ ਦੋਸਤੋ, ਇੱਕ ਆਦਮੀ ਨੇ ਮਰੇ ਹੋਏ ਬਾਂਦਰ ਨੂੰ ਚੱਲਦੇ ਹੋਏ ਦੇਖਿਆ, ਤਾਂ ਦੱਸੋ ਇੱਕ ਮਰਿਆ ਹੋਇਆ ਬਾਂਦਰ ਕਿਵੇਂ ਚੱਲ ਸਕਦਾ ਹੈ? ਆਸਾਨ ਬੁਝਾਰਤ ਹੈ, ਦਿਮਾਗ ਲਗਾਓ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਆਦਮੀ ਚੱਲ ਰਿਹਾ ਸੀ ਪਰ ਬਾਂਦਰ ਮਰਿਆ ਸੀ। ਅਗਲੀ ਬੁਝਾਰਤ। ਊਠ ਦੀ ਬੈਠਕ, ਹਿਰਨ ਦੀ ਚਾਲ, ਦੱਸੋ ਕੌਣ ਹੈ ਪਹਿਲਵਾਨ? ਇੱਕ ਵਾਰੀ ਫਿਰ ਸੁਣੋ ਦੋਸਤੋ, ਊਠ ਦੀ ਬੈਠਕ, ਹਿਰਨ ਦੀ ਚਾਲ, ਦੱਸੋ ਉਹ ਕੌਣ ਹੈ ਪਹਿਲਵਾਨ? ਦੱਸੋ ਦੱਸੋ ਦੋਸਤੋ, ਬੁੱਝੋ ਬੁਝਾਰਤ, ਦੱਸੋ ਜਵਾਬ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਡੱਡੂ। ਅਗਲੀ ਬੁਝਾਰਤ। ਜਦੋਂ ਉਹ ਲੰਬੀ ਹੁੰਦੀ ਹੈ ਤਾਂ ਉਹ ਜਵਾਨ ਦਿਖਦੀ ਹੈ ਅਤੇ ਜਦੋਂ ਉਹ ਛੋਟੀ ਹੁੰਦੀ ਹੈ ਤਾਂ ਉਹ ਬੁੱਢੀ ਦਿਖਦੀ ਹੈ। ਇੱਕ ਵਾਰੀ ਫਿਰ ਸੁਣੋ ਦੋਸਤੋ, ਜਦੋਂ ਉਹ ਲੰਬੀ ਹੁੰਦੀ ਹੈ ਤਾਂ ਉਹ ਜਵਾਨ ਦਿਖਦੀ ਹੈ ਤੇ ਜਦੋਂ ਉਹ ਛੋਟੀ ਹੁੰਦੀ ਹੈ ਤਾਂ ਉਹ ਬੁੱਢੀ ਦਿਖਦੀ ਹੈ। ਦੱਸੋ ਦੱਸੋ ਦੋਸਤੋ, ਉਹ ਕੀ ਹੈ? ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਮੋਮਬੱਤੀ। ਅਗਲੀ ਬੁਝਾਰਤ। ਉਹ ਕਿਹੜੀ ਜਗ੍ਹਾ ਹੈ ਜਿੱਥੇ ਜਾਣ ਲਈ ਲੋਕ ਮਰਦੇ ਹਨ? ਇੱਕ ਵਾਰੀ ਫਿਰ ਸੁਣੋ ਦੋਸਤੋ, ਉਹ ਕਿਹੜੀ ਜਗ੍ਹਾ ਹੈ ਜਿੱਥੇ ਜਾਣ ਲਈ ਲੋਕ ਮਰਦੇ ਹਨ? ਬੁੱਝੋ ਬੁਝਾਰਤ, ਦੱਸੋ ਜਵਾਬ ਤੇ ਵੀਡੀਓ ਨੂੰ ਲਾਈਕ ਵੀ ਕਰ ਦਿਓ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਸ਼ਮਸ਼ਾਨ ਘਾਟ। ਅਗਲੀ ਬੁਝਾਰਤ। ਉਹ ਕਿਹੜੀ ਚੀਜ਼ ਹੈ ਜੋ ਦੁਨੀਆ ਵਿੱਚ ਹਰ ਕਿਸੇ ਦੇ ਕੋਲ ਹੁੰਦੀ ਹੈ? ਇੱਕ ਵਾਰੀ ਫਿਰ ਸੁਣੋ ਦੋਸਤੋ, ਉਹ ਕਿਹੜੀ ਚੀਜ਼ ਹੈ ਜੋ ਦੁਨੀਆ ਵਿੱਚ ਹਰ ਕਿਸੇ ਦੇ ਕੋਲ ਹੁੰਦੀ ਹੈ? ਦੱਸੋ ਦੱਸੋ ਦੋਸਤੋ, ਇਸ ਬੁਝਾਰਤ ਦਾ ਜਵਾਬ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਜੀ। ਬਹੁਤ ਹੀ ਆਸਾਨ ਬੁਝਾਰਤ ਹੈ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਸਾਡੇ ਚੈਨਲ Soldier hub stories ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਧੰਨਵਾਦ ਦੋਸਤੋ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ।